ਸਾਡੇ ਤਾਂ ਚਲੋ ਕਲਾਕਾਰ, ਪੋਲੀਟੀਸ਼ੀਅਨ ਜਿੰਨੇ ਸੱਤ ਉਹ ਤਾਂ ਉਹ ਟਾਈਮ ਮੰਗਦੇ ਆ ਪ੍ਰਧਾਨ ਮੰਤਰੀ ਤੋਂ ਮਿਲਣ ਦਾ। ਦਿਲਜੀਤ ਦੋਸਾਂਝ ਨੂੰ ਪ੍ਰਾਈਮ ਮਿਨਿਸਟਰ ਨੇ ਬ੍ਰੇਕਫਾਸਟ ਤੇ ਬੁਲਾਇਆ। ਦੇਖੋ ਨਾ, ਹੁਣ ਛਾਤੀ ਪਾੜ ਕੇ ਤਾਂ ਦਿਲਜੀਤ ਦਸ- ਅ, ਦਿਖਾ ਨਹੀਂ ਸਕਦਾ ਵੀ ਮੈਂ ਵੀ ਦੇਸ਼ ਪ੍ਰੇਮੀ ਹਾਂ ਜਾਂ ਮੈਂ ਹਿੰਦੁਸਤਾਨੀ ਹਾਂ। ਸ਼ਰਮ ਵੀ ਆਉਂਦੀ ਹੈ ਕੌਮ ਤੇ, ਤਿੰਨ ਕਰੋੜ ਸਾਡੀ ਕੌਮ ਹੈ, ਅੱਜ ਪੱਗ ਦਸਤਾਰ ਤੇ ਇੰਨਾ ਵੱਡਾ ਸਵਾਲ, ਉਹਨੂੰ ਗੱਦਾਰ ਤੱਕ ਕਹਿਤਾ।
ਹੂੰ ਹੂੰ ਹੂੰ
ਉਹ ਜਿਹੜਾ ਬੀਕਾ ਬੋਲਦਾ ਉਹਦੇ ਤੇ ਉਹ ਉਹ ਇੱਕ ਉਹ ਕਲਾਕਾਰ ਨੂੰ ਛੇੜਖਾਨੀ ਦਾ ਪਰਚਾ ਦਰਜ ਆ ਉਹਦੇ ਤੇ ਉੱਥੇ ਬੰਬੇ ਦੇ ਵਿੱਚ।
ਹੂੰ ਹੂੰ ਹੂੰ
ਉਹ ਜਿਹੜੀ ਡਾਂਸਰ ਰਾਖੀ ਸਾਵੰਤ ਨੂੰ ਉਹਨੇ ਫੜ ਫੁੜ ਲਿਆ ਸੀਗਾ ਸ਼ਰਾਬ।
ਹਾਂ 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 ਰੱਖ
ਆਹ ਜਿਹੜਾ ਚੜ੍ਹਿਆ ਸਾਲ ਪੱਚੀ, ਪਹਿਲੇ ਦਿਨ ਪ੍ਰਾਈਮ ਮਿਨਿਸਟਰ ਨੇ ਇਨਵਾਈਟ ਆਪ ਇਨਵਾਈਟ ਕੀਤਾ।
ਹਾਂ ਜੀ। ਹੂੰ
ਸਾਡੇ ਤਾਂ ਚਲੋ ਕਲਾਕਾਰ, ਪੋਲੀਟੀਸ਼ੀਅਨ ਜਿੰਨੇ ਸੱਤ ਉਹ ਤਾਂ ਉਹ ਟਾਈਮ ਮੰਗਦੇ ਆ ਪ੍ਰਧਾਨ ਮੰਤਰੀ ਤੋਂ ਮਿਲਣ ਦਾ।
ਹੂੰ
ਦਿਲਜੀਤ ਦੋਸਾਂਝ ਨੂੰ ਪ੍ਰਾਈਮ ਮਿਨਿਸਟਰ ਨੇ ਬ੍ਰੇਕਫਾਸਟ ਤੇ ਬੁਲਾਇਆ। ਉਹਦਾ YouTube ਤੇ ਅ, ਪਈ ਆ ਉਹਦੀ ਅ, ਮੋਦੀ ਸਾਹਿਬ ਦੀ ਵੀਡੀਓ ਆ ਵੀ ਉਹ ਕਿਹੜੇ ਸ਼ਬਦ ਉਹਨਾਂ ਲਈ ਉਹਨੇ ਵੀ ਇੰਨਾ ਪਰ ਵੀ ਦੇਖੋ ਨਾ, ਹੁਣ ਛਾਤੀ ਪਾੜ ਕੇ ਤਾਂ ਦਿਲਜੀਤ ਦਸ- ਅ, ਦਿਖਾ ਨਹੀਂ ਸਕਦਾ ਵੀ ਮੈਂ ਵੀ ਦੇਸ਼ ਪ੍ਰੇਮੀ ਹਾਂ ਜਾਂ ਮੈਂ ਹਿੰਦੁਸਤਾਨੀ ਹਾਂ।
ਵੀਡੀਓ ਪਈ ਆ, ਹਾਂ। ਹੂੰ ਹੂੰ
ਜਿਹੜਾ ਕਨਸਰਟ ਹੋਇਆ ਦਿੱਲੀ ਰਾਜਧਾਨੀ ਦੇ ਵਿੱਚ, ਅ, ਮੋਢਿਆਂ ਤੇ ਤਿਰੰਗਾ ਝੰਡਾ ਉਹ ਲੈ ਕੇ ਉਹਨੇ ਸ਼ੁਰੂਆਤ ਕੀਤੀ।
ਹਾਂਜੀ ਹੂੰ ਔਰ ਜਿਹੜੀ ਇੱਕ ਹੋਰ ਜਿਹੜਾ ਪ੍ਰਾਈਵੇਟ ਜੈਟ ਦੇ ਵਿੱਚ ਸਫ਼ਰ ਕਰ ਰਿਹਾ, ਉੱਥੇ ਵੀ ਸਰਕਲ ਕੀਤਾ ਹੋਇਆ, ਦੇਸ਼ ਦਾ ਝੰਡਾ ਲੱਗਿਆ ਉੱਤੇ ਬਾਹਰ।
ਬਿਲਕੁਲ ਨਹੀਂ,
ਹੂੰ ਫਿਰ ਕਿਵੇਂ ਯਕੀਨ ਦਿਵਾਇਆ ਜਾਵੇ? ਇਹ ਬੇਲੋੜੇ ਜਿਹੜੇ ਵਿਵਾਦ ਨੇ, ਕਿਉਂ ਵਿਵਾਦ ਨੇ?
ਇਹ ਜੈਲਸ ਕਰਦੇ ਆ ਕਿਉਂ ਆਪ ਤਾਂ ਇਹ ਪਹੁੰਚ ਗਿਆ, ਅ, ਜਿਹੜੇ ਤੋਂ ਮੈਂ ਤਾਂ ਬਹੁਤ ਜਿੰਨੇ ਲਾ ਲਓ ਉਹ ਉਹ ਤਾਂ ਅ, ਦਿੱਲੀ ਨਹੀਂ ਟੱਪ ਸਕੇ ਹਾਲ ਤੱਕ।
ਹੂੰ ਹੂੰ
ਦੇਖੋ, ਬਾਲੀਵੁੱਡ ਦੀ ਕੋਈ ਅ, ਹਿੰਦੀ ਫਿਲਮ ਹੈ ਅੱਜ ਵੱਡੇ ਬੈਨਰ ਜਿਹੜੇ ਚਾਰ ਚਾਰ ਪੰਜ ਪੰਜ ਸੌ ਕਰੋੜ, ਦਿਲਜੀਤ ਦਾ ਉਹਦੇ ਚ ਕਈਆਂ 'ਚ ਤਾਂ ਹੀਰੋ ਤੱਕ ਦਾ ਰੋਲ ਕਰਤਾ ਉਹਨੇ,
ਹਾਂ ਹੂੰ ਹੂੰ ਹਾਂ, ਮੇਨ ਲੀਡ ਦੇ ਵਿੱਚ ਹੈ ਪੱਗ ਦੇ ਨਾਲ।
ਮੇਨ ਲੀਡ ਦੇ ਵਿੱਚ ਪੱਗ ਦੇ ਨਾਲ।
ਹਾਂ ਹਾਂ
ਤੇ ਇਹ ਤਾਂ ਅ, ਆ ਅ, ਆਪਣਾ ਕੀ ਕਹਿੰਦੇ ਆ, ਰਾਜਪੁਰਾ ਨਹੀਂ ਟੱਪ ਸਕੇ।
ਹੂੰ ਅੱਛਾ, BJP ਨੇ ਵੀ ਸਪੋਰਟ ਕੀਤੀ ਹੈ।
ਕਰਨੀ ਚਾਹੀਦੀ ਹੈ BJP ਨੂੰ।
ਹੂੰ
ਦੇਖੋ ਨਾ, ਜਦੋਂ ਸਾਡਾ ਪ੍ਰਾਈਮ ਮਿਨਿਸਟਰ ਦੇਸ਼ ਦਾ, ਇਹ ਅੱਜ ਤੱਕ ਸ- ਲਤਾ ਮੰਗੇਸ਼ਕਰ ਤੋਂ ਬਾਅਦ ਜੇ ਕੋਈ ਸਨਮਾਨ ਮਿਲਿਆ ਸਾਡੇ ਹਿੰਦੁਸਤਾਨੀ ਅ, ਕਿਸੇ ਫਨਕਾਰ ਨੂੰ, ਜਾਂ ਤਾਂ ਲਤਾ ਮੰਗੇਸ਼ਕਰ ਦਾ ਸਨਮਾਨ ਹੋਇਆ ਪ੍ਰਾਈਮ ਮਿਨਿਸਟਰ ਨੇ, ਚਲੋ ਉਦੋਂ ਪਾਰਲੀਮੈਂਟ ਹਾਊਸ ਦੇ ਵਿੱਚ ਉਹ ਉਹਦਾ ਕੀਤਾ ਗਿਆ, ਤੇ ਇਹਨੂੰ ਤਾਂ ਪਰਸਨਲੀ ਪ੍ਰਾਈਮ ਮਿਨਿਸਟਰ ਨੇ ਅ, ਆਪਣੇ ਅ, ਘਰ ਬੁਲਾ ਕੇ ਬ੍ਰੇਕਫਾਸਟ ਔਰ ਅ, ਪਹਿਲਾ ਜਿਹੜਾ ਸਾਲ ਦਾ ਅ, ਪਹਿਲਾ ਦਿਨ ਜਿਹੜਾ ਸੀਗਾ ਦੋ ਹਜ਼ਾਰ ਪੱਚੀ ਦਾ, ਉਹ ਵੀ ਨਰਿੰਦਰ ਮੋਦੀ।
ਹੂੰ ਹਾਂ ਹੂੰ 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 ਹੂੰ।